21 ਅਕਤੂਬਰ ਇਹ ਸਾਡਾ ਸ਼ਹੀਦੀ ਦਿਵਸ ਹੁੰਦਾ ਹੈ। ਪੰਜਾਬ ਪੁਲਿਸ ਦੇ ਨਾਲ ਨਾਲ ਹਿੰਦੁਸਤਾਨ ਦੇ ਹਰ ਸਟੇਟ ਦੀ ਹਰ ਪੁਲਿਸ ਔਰ ਹਰ ਹੋਰ ਜਿਹੜੀਆਂ ਸਾਡੀਆਂ ਸੈਂਟਰਲ ਫੋਰਸਿਸ ਆ, ਅੱਜ ਦੇ ਦਿਨ ਸਾਡੇ ਜਿੰਨੇ ਵੀ ਸ਼ਹੀਦ ਸਾਥੀ ਹੁੰਦੇ, ਅਸੀਂ ਉਹਨਾਂ ਨੂੰ ਯਾਦ ਕਰਦੇ ਆ। ਉਹਨਾਂ ਦੇ ਫੈਮਿਲੀ ਮੈਂਬਰਸ ਨੂੰ ਵੀ ਬੁਲਾਇਆ ਜਾਂਦਾ ਹੈ ਔਰ ਉਹਨਾਂ ਸ਼ਹੀਦਾਂ ਦੀ ਯਾਦ ਦੇ ਵਿੱਚ ਅੱਜ ਦਾ ਦਿਨ ਮਨਾਇਆ ਜਾਂਦਾ ਹੈ। ਔਰ ਸਾਨੂੰ ਇਸ ਦਾ ਬੜਾ ਅਸੀਂ ਪ੍ਰਾਊਡ ਔਰ ਫਖਰ ਮਹਿਸੂਸ ਕਰਦੇ ਆ ਕਿ ਸਾਡੀ ਫੋਰਸ ਦੇ ਵਿੱਚ ਇੱਦਾਂ ਦੇ ਮਹਾਨ ਯੋਧੇ ਆ, ਜਿਹੜੇ ਆਪਦੀਆਂ ਜਾਨਾਂ ਤੇ ਖੇਲ ਕੇ ਇਸ ਦੇਸ਼ ਦੀ ਅਖੰਡਤਾ ਔਰ ਭਾਈਚਾਰੇ ਨੂੰ ਹਮੇਸ਼ਾ ਕਾਇਮ ਰੱਖਦੇ ਆ ਰਹੇ ਆ ਔਰ ਅੱਗੇ ਵੀ ਰੱਖਣਗੇ। ਅਸੀਂ ਇਸ ਸੁਨਹਿਰੀ ਇਤਿਹਾਸ ਨੂੰ ਹਮੇਸ਼ਾ ਸਾਡਾ ਹਰ ਅਫਸਰ, ਸਾਡਾ ਹਰ ਜਵਾਨ, ਸਾਡਾ ਹਰ ਸਾਥੀ ਹਰ ਕੁਰਬਾਨੀ ਦੇ ਕੇ ਇਹਨੂੰ ਹੋਰ ਅੱਗੇ ਅਸੀਂ ਲੈ ਕੇ ਜਾਵਾਂਗੇ। ਔਰ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਂਦਾ ਹਾਂ ਕਿ ਪੰਜਾਬ ਪੁਲਿਸ ਪੰਜਾਬ ਨੂੰ ਕਦੇ ਵੀ ਪੰਜਾਬ ਦੇ ਭਾਈਚਾਰੇ ਨੂੰ ਖਰਾਬ ਕਰਨ ਵਾਲਿਆਂ ਦੇ ਖਿਲਾਫ ਜਾਂ ਪੰਜਾਬ ਦੀ ਸ਼ਾਂਤੀ ਨੂੰ ਖਰਾਬ ਕਰਨ ਵਾਲਿਆਂ ਦੇ ਖਿਲਾਫ ਹਮੇਸ਼ਾ ਸਖਤੀ ਨਾਲ ਪੇਸ਼ ਆਊਗੀ ਔਰ ਆਪਦੀ ਹਰ ਕੁਰਬਾਨੀ ਦੇ ਕੇ ਵੀ ਅਸੀਂ ਇਸ ਅਖੰਡਤਾ ਨੂੰ, ਇਸ ਮਾਹੌਲ ਨੂੰ ਅਸੀਂ ਇੱਕ ਚੰਗਾ ਭਾਈਚਾਰਕ ਮਾਹੌਲ ਇੱਦਾਂ ਹੀ ਕਾਇਮ ਰੱਖਾਂਗੇ। ਸ਼ੁਕਰੀਆ।
Thank you.